ਮੈਂ ਇੱਕ ਵਾਰ ਪਾਰਟੀ ਦੇ ਅਜੰਡੇ ਥੋੜ੍ਹੇ ਜਿਹੇ ਸੁਣਾ ਕੇ ਸਮਾਪਤੀ ਕਰਨਾ ਚਾਹੂੰਗਾ। ਪਹਿਲਾ ਏਜੰਡਾ, ਬਰਾਬਰਤਾ ਲੈ ਕੇ ਆਉਣੀ, ਅਮੀਰ ਗਰੀਬੀ ਦਾ ਪਾੜਾ ਖਤਮ ਕਰਨਾ। ਦੂਸਰਾ ਏਜੰਡਾ ਹੈ ਜੀ ਪੰਜਾਬ ਨੂੰ ਟੈਕਸ ਮੁਕਤ ਕਰਨਾ। ਤੀਸਰਾ ਏਜੰਡਾ ਹੈ 18 ਸਾਲ ਤੱਕ ਦੀ ਪੜ੍ਹਾਈ ਫ੍ਰੀ। ਚੌਥਾ ਏਜੰਡਾ ਹੈ ਜੀ ਹੈਲਥ ਫ੍ਰੀ। ਪੰਜਵਾਂ ਏਜੰਡਾ ਹੈ ਅਮੀਰ ਤੇ ਗਰੀਬ ਨੂੰ ਘਰ ਬਣਾ ਕੇ ਦੇਣਾ। ਛੇਵਾਂ ਏਜੰਡਾ ਹੈ, ਜਿਵੇਂ ਕਿ ਐਕਸਪਲੇਨ ਕੀਤਾ ਸੀ ਕਿ ਮਜ਼ਦੂਰ ਦੀ 1800 ਰੁਪਏ ਦਿਹਾੜੀ ਹੋਏਗੀ। ਸੱਤਵਾਂ ਏਜੰਡਾ ਹੈ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰ ਹੋਵੇਗਾ। ਅੱਠਵਾਂ ਏਜੰਡਾ ਹੈ ਖੇਤੀਬਾੜੀ
ਮਜ਼ਦੂਰ ਵੀ ਹੋ ਸਕਦਾ ਹੈ।
ਮਜ਼ਦੂਰ ਵੀ ਹੋ ਸਕਦਾ ਹੈ। ਅੱਠਵਾਂ ਏਜੰਡਾ, ਖੇਤੀਬਾੜੀ ਮੰਤਰੀ ਕਿਸਾਨ ਹੋਵੇਗਾ। ਨੌਵਾਂ ਏਜੰਡਾ ਹੈ ਜੀ ਵਿੱਤ ਮੰਤਰੀ ਛੋਟਾ ਦੁਕਾਨਦਾਰ ਹੋਵੇਗਾ। 10ਵਾਂ ਏਜੰਡਾ ਹੈ ਖੇਤੀਬਾੜੀ ਸੈਕਟਰ ਨੂੰ ਮੈਨੇਜਮੈਂਟ ਵਿੱਚ ਲੈ ਕੇ ਆਉਣਾ। 11ਵਾਂ ਏਜੰਡਾ ਹੈ ਕਿਸਾਨ ਆਪਣੀ ਫਸਲ ਦਾ ਮੁੱਲ ਖੁਦ ਨਿਰਧਾਰਤ ਕਰੇਗਾ। ਤੇ 12ਵਾਂ ਏਜੰਡਾ ਹੈ 2100 ਗਰੋਸਰੀ ਸਟੋਰ। ਸੋ ਇਹ ਸਾਡੇ 12 ਏਜੰਡੇ ਨੇ। ਕਿਸੇ ਵੀਰ ਨੂੰ ਦੁਬਾਰਾ ਸਮਝਣ ਦੀ ਲੋੜ ਹੋਵੇ ਤਾਂ ਪੁੱਛ ਸਕਦਾ ਹੈ। ਮੈਂ ਫੇਰ ਕਹੂੰਗਾ ਕਿ ਸਾਡੇ ਸੰਪਰਕ ਵਿੱਚ ਰਹੋ, ਸਾਡੇ ਚੈਨਲ ਰਾਹੀਂ, WhatsApp group ਰਾਹੀਂ ਤੁਸੀਂ ਸਾਡੇ ਸੰਪਰਕ ਵਿੱਚ ਰਹੋ।